ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਧੰਨਾ ਸ਼ਹੀਦ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਚੈੱਕ ਪਾਸ ਗਾਂ ਤੇ ਇੱਕ ਬਾਈ ਕੋਲ ਵੱਛੀ ਆ ਜੀ। ਦੋਨੇ ਹੀ ਐਨੀਮਲ ਵਿਕਾਊ ਆ। ਬਾਈ ਕਹਿੰਦਾ ਬਈ ਪਸ਼ੂ ਸਾਂਭਦੇ ਨਹੀਂ ਜੀ ਔਖਾ, ਤਾਂ ਕਰਕੇ ਦੋ ਹੀ ਨਗ ਸੀਗੇ ਤੇ ਦੋਨੇ ਵਿਕਾਊ ਕੀਤੇ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ। ਮੇਰੀ ਸਪੈਸ਼ਲੀ ਬੇਨਤੀ ਆ ਵੀਰੇ, ਜਦੋਂ ਕੋਈ ਤੋਕੜ ਗੱਭਣ ਨਗ ਹੁੰਦਾ ਤੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਜ਼ਰੂਰ ਨਾਲ ਲੈ ਕੇ ਆਇਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰੇਸ਼ਮ ਸਿੰਘ, ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਨੜਿਨਵੇਂ ਇੱਕ ਛਿਆਲੀ ਬਾਹਠ ਸੱਤ ਅਠਾਨਵੇਂ।
ਪਿੰਡ ਜੀ, ਮੋਬਾਈਲ ਨੰਬਰ ਜੀ। ਠੀਕ ਹੈ ਜੀ, ਆਪਣੇ ਘਰ ਦੇ ਪਸ਼ੂ ਹੀ ਹੈ ਜੀ।
ਹਾਂਜੀ ਹਾਂ।
ਗਾਂ ਤੋਂ ਆਪਾਂ ਸ਼ੁਰੂ ਕਰਦੇ ਹਾਂ ਜੀ।
ਇਹ ਲਿਆਂਦੀ ਸੀ ਪਹਿਲਾਂ ਜਾਣੀ ਵੱਛੀ ਕਰਦੀ ਹੈ।
ਜਾਣੀ ਪਹਿ ਠੀਕ ਆ, ਪਹਿਲਾਂ ਲਿਆਂਦੀ ਸੀਗੀ।
ਹਾਂ।
ਠੀਕ ਹੈ ਜੀ, ਹੁਣ ਕਿੰਨਵੇਂ ਸੂਏ ਲਈ ਗੱਭਣ ਆ ਜੀ ਇਹ?
ਇਹ ਦੂਜੇ
ਪਹਿਲੇ ਸੂਈ ਵੀ ਆ, ਦੂਜੇ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ?
ਆ, ਪਹਿਲੇ ਸੂਈ ਦੂਜੇ। ਹਾਂ, ਇਹ ਸੱਤਵਾਂ ਮਹੀਨਾ ਲੱਗ ਗਿਆ ਜੀ।
ਸੱਤਵਾਂ ਮਹੀਨਾ ਲੱਗ ਗਿਆ, ਸ਼ੁਰੂ ਹੋ ਗਿਆ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਦੁੱਧ ਕਿੰਨਾ ਜੀ
ਦੁੱਧ ਸਾਢੇ ਚਾਰ ਕਿਲੋ ਇਸ ਟਾਈਮ।
ਦੋਨੇ ਟਾਈਮ ਦਾ?
ਹਾਂ।
ਠੀਕ ਆ ਜੀ, ਥਣਾਂ ਦੀ ਡਨ ਆ ਜਮਾ ਜੀ।
ਹਾਂਜੀ ਹਾਂਜੀ, ਓਕੇ ਓਕੇ।
ਠੀਕ ਹੈ ਜੀ, ਬਾਕੀ ਨਾ ਥੋੜਾ ਜਿਹਾ ਕੈਮਰੇ ਤੋਂ ਡਰੂਗਾ ਪਸ਼ੂ, ਤੁਹਾਨੂੰ ਤਾਂ ਕਰਕੇ ਨਾ ਖੋਲ ਕੇ ਨਹੀਂ ਦਿਖਾਉਂਦੇ।
ਹਾਂ, ਉਹਦਾ ਆ ਹੁਣੇ ਚੋਈ ਚੋਈ ਹੁਣੇ ਅਜੇ।
ਠੀਕ ਆ, ਚਵਾਈ ਹੋਈ ਵੀ ਆ ਇਸ ਵਕਤ, ਕਿਉਂਕਿ ਮੈਂ ਥੋੜਾ ਜਿਹਾ ਸ਼ਾਮ ਨੂੰ ਆਇਆ ਤੇ ਬਾਈ ਕਹਿੰਦਾ ਆਪਾਂ ਚਵਾਈ ਕਰਤੀ ਸੀਗੀ ਜੀ। ਤੇ ਸਾਢੇ ਚਾਰ ਕਿਲੋ ਨੈਟ ਦੁੱਧ ਤਿਆਰ ਹੋਊਗਾ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਚਵਾਈ ਕਰ ਸਕਦਾ ਜੀ।
ਹਾਂ
ਤੇ ਸੱਤਵਾਂ ਮਹੀਨਾ ਲੱਗਿਆ ਹੋਇਆ ਤੇ ਉਹ ਆਪਦਾ ਤੁਸੀਂ ਡਾਕਟਰ ਸਾਹਿਬਾਨ ਨੂੰ ਨਾਲ ਲੈ ਆਇਓ ਤੇ ਬਾਈ ਦੇ ਘਰੋਂ ਚੈੱਕ ਕਰਾ ਕੇ ਲੈ ਜਾਓ।
ਹਾਂ, ਲੈ ਆਓ ਬਸ।
ਰੇਟ ਤੁਹਾਨੂੰ ਆਪਾਂ ਜੋੜੇ ਦਾ ਹੀ ਕਰਾ ਕੇ ਦੇਵਾਂਗੇ ਜੀ। ਜਿਹੜੀ ਦੋ ਨੰਬਰ ਵੱਛੀ ਆ ਜੀ, ਕਿੰਨੇ ਕੁ ਬੱਚੇ ਦੀ ਉਮਰ ਆ ਜੀ?
ਇਹ ਸਾਢੇ ਕੁ ਦਸਾਂ ਮਹੀਨਿਆਂ ਦੀ, ਗਿਆਰਾਂ ਦੀ ਹੈ, ਗਿਆਰਾਂ ਸਾਢੇ ਦਸਾਂ ਦੀ ਗਿਣ ਲਓ ਜਾਂ ਗਿਆਰਾਂ ਦੀ ਗਿਣ ਲਓ ਬਸ।
ਚਲੋ ਗਿਆਰਾਂ ਦੀ ਗਿਣ ਲਓ ਜੀ।
ਹਾਂਜੀ ਹਾਂ।
ਠੀਕ ਆ, ਚੰਗੀ ਆ ਵੱਛੀ ਵੀਰੇ, ਹਾਈਟ ਵੀ ਚੰਗੀ, ਫੋਟ ਛਾਂਗ ਤਾਂ ਹੈ ਨਹੀਂ ਜੀ ਇਹਦੇ ਕੋਈ?
ਨਾ, ਝੋਲੀ ਬਹੁਤ ਵਧੀਆ, ਵੇਖ ਲੈ ਤੁਹਾਡੇ ਬਾਰੇ ਹੀ
ਲਓ ਜੀ, ਜੇ ਝੋਲੀ ਦਿਖਾਤੀ ਤਾਂ ਤੁਹਾਨੂੰ ਜ਼ਰੂਰ ਦਿਖਾਊਂਗਾ ਜੀ। ਥੋੜਾ ਜਿਹਾ ਕੈਮਰੇ ਤੋਂ ਡਰੂਗਾ, ਫੋਟ ਛਾਂਗ ਜੇ ਕੋਸ਼ਿਸ਼ ਕਰਦਾ ਜੀ ਝੋਲੀ ਦਿਖਾਉਣ ਦੀ।
ਆਹ ਹਾਂ, ਨਹੀਂ ਹੈ ਨਹੀਂ, ਹੈ ਨਹੀਂ।
ਲਓ ਜੀ, ਸੋਹਣੀ ਆ ਝੋਲੀ ਜੀ, ਕਰੋ ਜੀ ਚੈੱਕ। ਠੀਕ ਆ ਜੀ, ਗਿਆਰਾਂ ਮਹੀਨੇ, ਸਾਢੇ ਦਸ ਤੋਂ ਗਿਆਰਾਂ ਮਹੀਨੇ ਉਮਰ ਆ। ਬਾਕੀ ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ, ਚੰਗੀ ਆ, ਸੰਭੀ ਪਲੀ ਆ। ਬਾਈ ਦੱਸਦਾ ਕਿ ਨਾਲ ਹੀ ਗਾਂ ਦੇ ਦਾਣਾ ਦੱਪਾ ਖਾਈ ਖਾਈ ਜਾਂਦੀ ਆ, ਤਾਂ ਕਰਕੇ ਰਾਜੀ ਆ ਜੀ। ਤੇ ਜੋੜੇ ਦੀ ਡਿਮਾਂਡ ਕਿੰਨੀ ਕਰਨੀ ਆ ਜੀ ਆਪਾਂ?
ਜੋੜੇ ਦਾ ਬਈ ਲੈਣ ਦੇਣ ਚਾਲੀ ਹਜ਼ਾਰ ਰੁਪਈਆ ਆਪਾਂ ਜਿੰਨੇ ਕੁ ਲੈਣੇ।
ਲੈਣਾ ਹੀ ਆ, ਕੋਈ ਐਵੇਂ ਤੀਹ ਬੱਤੀ ਵਾਲਾ ਫੋਨ ਨਾ ਲਾਵੇ, ਕਿਉਂਕਿ ਸਮਾਂ ਆਪਣੇ ਕੋਲ ਇੰਨਾ ਹੈ ਨਹੀਂਗਾ।
ਹਾਂ, ਜਿੰਨਾ ਕੁ ਲੈਣੇ। ਹਾਂ, ਨਾ ਨਾ। ਹਾਂ, ਹਾਂਜੀ ਹਾਂਜੀ, ਨਹੀਂ ਹੁੰਦਾ। ਹਾਂ, ਠੀਕ ਹੈ, ਠੀਕ।
ਜਿਹਨੇ ਲੈਣੀ ਆ, ਬੇਨਤੀ ਆ, ਕਿਉਂਕਿ ਬਾਈ ਦਾ ਥੋੜਾ ਜਿਹਾ ਕੰਮ ਹੋਰ ਆ ਜੀ।
ਹਾਂਜੀ ਹਾਂਜੀ। ਹਾਂ।
ਜਿਹਨੇ ਲੈਣੀ ਆ, ਚਾਲੀ ਹਜ਼ਾਰ ਚੋਂ ਕੱਲੀ ਛੋੜ ਹੀ ਹੋਣੀ ਆ, ਕੋਈ ਐਵੇਂ ਵੀਰ ਨੂੰ ਤੀਹ ਬੱਤੀ ਵਾਲਾ ਫੋਨ ਨਾ ਲਾਵੇ।
ਹਾਂਜੀ।
ਜੋੜਾ ਲੈ ਜਾਊਗਾ ਬਾਈ ਕਹਿੰਦਾ ਇਕੱਠੇ ਪਸ਼ੂ ਆ ਤੇ ਜੀ ਲਾ ਲੈਣਗੇ।
ਮਾਨ ਤਾਨ ਕਰ ਦਾਂਗੇ।
ਜੇ ਸਿੰਗਲ ਸਿੰਗਲ ਲਊਗਾ ਤਾਂ ਰੇਟ ਇਹਦਾ ਫੋਨ ਤੇ ਹੋਣ ਵਾਲਾ ਜੀ। ਜੋੜੇ ਦਾ ਚਾਲੀ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਆਏ ਗਏ ਸੱਜਣ ਦਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।